ਮਤਲਬ ਜਾਂ ਗੁੱਟ ਫੜ ਮੇਰਾ, ਕਿੰਨੀ ਕੁ ਜ਼ੋਰ ਨਾਲ ਫੜ। ਫੜ ਤੇ ਸਹੀ, ਮੈਂ ਗ੍ਰਿਪ ਵੇਖਣੀ ਓਏ। ਉਹ ਗ੍ਰਿਪ ਵੇਖਣੀ ਸਾਲਿਆ, ਫੜ। ਤੈਨੂੰ ਮੈਂ ਦੱਸਦਾ, ਤੈਨੂੰ ਕੋਈ ਮੱਤ ਹੀ ਦਊਂਗਾ। ਆ ਫੜ। ਓਏ ਮੈਂ ਯੰਗ ਏਜ ਹੋਵੇ ਨਾ ਤੇਰੇ ਵਰਗੀ, ਬੰਦੇ ਭੱਜਣ। ਹੈਂ? ਦਾਦਾ ਨਹੀਂ ਹੈ? ਅੱਬੇ ਦੱਸ ਇਹਨਾਂ ਨੂੰ। ਉਹ ਤਿੰਨਾਂ ਜਣਿਆਂ ਦਾ ਕੰਮ ਹੁੰਦਾ ਸੀ, ਤਿੰਨਾਂ ਤੋਂ ਬਗੈਰ ਨਹੀਂ ਉਹ ਗੱਲ ਬਣਦੀ, ਉਹ ਸਾਫ਼ ਨਹੀਂ ਹੁੰਦੀ ਫੋਟੋ। ਇੱਕ ਜਾਣੇ ਨੇ ਉੱਤੇ ਚੜ੍ਹੇ ਹੋਣਾ, ਇੱਕ ਜਾਣੇ ਨੇ ਸੈਂਟਰ 'ਚ ਤੇ ਇੱਕ ਟੀਵੀ ਲਾਗੇ ਉਹ ਲਾਟੂ ਜਿਹਾ ਘੁਮਾਉਂਦਾ ਹੁੰਦਾ ਸੀ। ਉਹ ਕਿਸੇ ਨੇ ਕੈਸਟ ਲੈ ਆਉਣੀ ਵਿਆਹ ਦੀ, ਆ ਵੇ ਮੇਰੀ ਲਾ ਦੇ, ਉਹਨੇ ਕਹਿਣਾ ਦੂਜੀ ਨੇ ਮੇਰੀ ਲਾ ਦੇ, ਹਨਾ?
ਇਸ ਤਰ੍ਹਾਂ ਕਰਦੇ।
ਉਹ ਮੁੜ ਕੇ ਲਾਉਣੀ, ਫੇਰੇ ਫੇਰੇ ਕਿੱਦਾਂ ਭਜਾਉਂਦੇ ਹੁੰਦੇ ਸੀ।
ਉਹ ਭਜਾ ਦੇਣੇ ਤੇ ਜਾਂ ਰੁਪਈਆ ਜਾਂ 10 ਰੁਪਈਏ, ਉਹਨੂੰ ਪ੍ਰਿੰਟ ਸਾਫ਼ ਕਰਨਾ ਉਹਦਾ ਘੜੀ ਕੁ ਪਿੱਛੋਂ ਦੇ ਦੇ।
ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਠੀਕ ਆ।
ਸਿਹਤਾਂ ਠੀਕ ਜੇ?
ਹਾਂਜੀ, ਠੀਕ ਆ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਅੱਜ ਆਏ ਜੀ?
ਵਧੀਆ ਲੱਗਣ ਡਿਆ।
ਵਧੀਆ ਮਹਿਸੂਸ ਹੁੰਦਾ?
ਤੁਸੀਂ ਦੱਸੋ, ਤੁਹਾਨੂੰ ਕਿੱਦਾਂ ਦਾ ਲੱਗਣ ਡਿਆ?
ਬੜਾ ਸੋਹਣਾ ਲੱਗਣ ਡਿਆ।
ਅੱਛਾ, ਕੱਪ ਵੀ ਖੇਡਣ ਡਿਆ ਮੁੰਡਾ ਕਹਿੰਦੇ।
ਕਿਰਪਾ ਹੀ ਆ ਤੇ।
ਹੈਂ, ਕੱਲ੍ਹ ਜਾਣਾ ਨਾ?
ਜਾਵਾਂਗੇ। ਆਪਾਂ ਕੌਣ ਰਾਜੇ ਭਾ ਖੇਡਣ ਵਾਲੇ, ਮਹਾਰਾਜ ਬਣਾਉਣ ਵਾਲਾ।
ਬਿਲਕੁਲ ਤੇ।
ਹਨਾ?
ਹਾਂ।
ਕਿਰਪਾ ਹੀ ਤੁਹਾਡਾ, ਧੰਨਵਾਦ ਮੇਰੇ ਲਈ ਵੀਡੀਓ ਮਾਰੀ।
ਉਹ ਭਰਾ, ਜਿਨ੍ਹਾਂ ਨੇ ਵੇਖਣਾ ਉਹਨਾਂ ਨੇ ਉਸ ਤਰ੍ਹਾਂ ਹੀ ਵੇਖ ਲੈਣਾ ਵੀਡੀਓ ਤਾਂ।
ਨਹੀਂ ਫਿਰ ਮੰਨ ਫਿਰ।
ਸੱਚੀ ਗੱਲ ਹੈ?
ਸਹੀ ਗੱਲ।
Thank you.
ਤੇਰੀ ਸੇਵਾ ਲਈ ਮਹਾਰਾਜ ਨੇ। ਸਾਡਾ ਗਿਆ ਜਿਹੜੇ ਮਤਲਬ ਕਿ ਗੁਪਤਾ ਨਾ, ਉਹ ਦਿਖਾਉਣ ਵਾਸਤੇ।
Thank you, thank you.
ਇਹ ਦਿਖਾਓ ਜਿਹੜਾ ਬੈਠੇ ਗੁਪਤ ਪਹਿਰੇ 'ਚ, ਹਨਾ?
ਹਾਂਜੀ, ਹਾਂਜੀ। ਕੁਛ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਇਹੋ ਕਹਿਣਾ ਵੀ ਧੰਨਵਾਦ।
ਕਿਹੜੀ ਗੱਲ ਹੈ?
ਏਦਾਂ ਹੀ ਤੇ।
ਹੈਂ?
ਉਦਾਂ ਹੀ ਧੰਨਵਾਦ।
ਬਿਨਾਂ ਕਹੇ ਗੱਲ।
ਕਿਰਪਾ ਹੀ ਆ, ਮਿਹਰਬਾਨੀ, thank you.
ਠੀਕ ਆ।
ਦਾ ਪਿਆਰ ਕਰਦੇ ਜੇ ਮੇਰੇ ਭਰਾ, ਤੇ ਇਦਾਂ ਹੀ ਪਿਆਰ ਕਰਦੇ ਰਹੋ। ਤੁਹਾਡਾ ਤਹਿ ਦਿਲੋਂ ਧੰਨਵਾਦ ਸਾਰਿਆਂ ਦਾ।
ਲਾਈਵ ਚੱਲਣ ਡਿਆ ਇੰਸਟਾ, ਵਲੌਗ ਵੀ ਬਣਨ ਡਿਆ ਜੀ।
ਹਾਂ, ਵਲੌਗ ਵੀ ਨਾਲ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਭੈਣ ਭਰਾ ਪਿਆਰ ਕਰਦੇ ਆ, ਤੁਹਾਡਾ ਤਹਿ ਦਿਲੋਂ ਧੰਨਵਾਦ ਸਾਰਿਆਂ ਦਾ। ਤੇ ਇੰਨਾ ਪਿਆਰ ਕਰਨ ਲਈ ਮਿਹਰਬਾਨੀ ਤੁਹਾਡੀ ਬਹੁਤ ਬਹੁਤ ਜ਼ਿਆਦੀ। ਤੇ ਮੈਂ ਤਾਂ ਰਾਜੇ ਨੂੰ ਉਦਾਂ ਕਹਿੰਦਾ, ਰਾਜੇ ਇਹਦਾ ਲਾਈਵ ਨਹੀਂ ਚੱਲਦਾ ਤੇ ਵੇਖੀਂ ਮਾੜਾ ਜਿਹਾ, ਤੇ ਰਾਜੇ ਨੇ ਫਿਰ ਚਲਾਤਾ। ਪਹਿਲੋਂ ਮੈਂ ਇੱਕ ਦਿਨ ਟਰਾਈ ਕਰਦੇ ਚੱਲਣ ਨਹੀਂ ਡਿਆ, ਮੈਂ ਕਿਹਾ ਵੀ ਦੱਸ ਦਈਏ ਸਾਰਿਆਂ ਨੂੰ ਕਿ ਇਹ ਆਪਣੀ
ਲਾਈਵ ਚੱਲਣ ਡਿਆ। ਹਾਂਜੀ।
ਆਪਾਂ ਉਦਣ ਕਰਦੇ ਹਾਂ ਟਰਾਈ ਤੇ ਉਦਣ ਚੱਲਣ ਨਹੀਂ ਡਿਆ।
ਚੱਲ ਪਿਆ ਅੱਜ?
ਅੱਜ ਚੱਲ ਪਿਆ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਕਰਨ ਲਈ। ਤੇ ਬਾਕੀ ਚਲੋ ਮੇਰੇ ਭਰਾ ਵੇਖੋ ਮੈਚ। ਲਕ ਬੁਮ ਬੁਮ।
ਹਾਂਜੀ, ਆਉਂਦਾ ਹੁੰਦਾ ਭਲਵਾਨ ਜੀ। ਹੈਂ? ਆਉਂਦਾ ਹੁੰਦਾ ਸੀ, ਦੇਖਿਆ ਬੜਾ ਅਗਲਾ ਲੱਗਾ।
ਪਤਾ ਨਹੀਂ ਇਹ ਦਿਨ ਕੀ ਗੱਲ ਜਿਹੀ ਹੋਈ ਇਹ ਤੇ ਉਹ ਮੈਂ ਪੈਨ ਉਹ ਹੋਣੀ ਹੈ ਸ਼ਕਲਕ ਬੁਮ ਬੁਮ ਵਾਲੀ।
اوہ اوداں اوہ بڑیاں چیزاں بناؤندا ہوندا سی نا۔ ہن پتہ نہیں جواکاں دا انٹرٹینمنٹ سادھن کیہڑا ہوؤگا، زیادہ فون ای ہو گیا۔
انسٹاگرام ہو گیا بھلوان جی زیادہ۔
ਫੋਨ ਈ ਵਹਿੰਦੇ، ਰੀਲਾਂ ਈ ਅੱਜ ਕੱਲ੍ਹ۔
ਜਵਾਕ ਵੀ ਰੀਲਾਂ ਵੇਖੀ ਜਾਂਦੇ ਨਾ।
ਹੁਣ ਉਹ ਟਾਈਮ ਨਹੀਂ ਰਹਿ ਗਿਆ ਜਦੋਂ ਸ਼ਕਤੀਮਾਨ ਲੋਕੀ ਵੇਂਹਦੇ ਹੁੰਦੇ ਸੀ।
ਅਸਲ ਚ ਭਲਾ ਕੀ, ਆਪਸ਼ਨਾਂ ਜ਼ਿਆਦੀਆਂ, ਮਨ ਨਹੀਂ ਟਿਕਦਾ ਇੱਕ ਤੇ।
ਹਾਂਜੀ।
ਹਨਾ? ਉਦੋਂ ਕੀ ਹੁੰਦਾ ਸੀ? ਉਦੋਂ ਆਪਸ਼ਨ ਈ ਇੱਕ ਦੋ ਹੁੰਦੀਆਂ ਸੀ ਆਪਣੇ ਤੋਂ, ਤੇ ਆਪਾਂ ਨੇ ਤਾਂ ਵੇਖਣਾ ਈ ਵੇਖਣਾ ਸੀ।
ਜਾਂ ਜਿਹੜੀ ਉਹ 4 ਵਜੇ ਫਿਲਮ ਆਉਂਦੀ ਹੁੰਦੀ ਸੀ।
ਅਸਲ 'ਚ ਨਾ ਉਦੋਂ ਨਾ ਦੂਜਾ ਨਾ ਇੱਕ ਵਹਿਮ ਬੜਾ ਪਾਇਆ ਹੁੰਦਾ ਸੀ। ਸਾਡੇ ਲਾਗੇ ਨਾ ਗੁਆਂਢੀ ਹੁੰਦਾ ਸੀ ਸਾਡਾ। ਹਾਂਜੀ। ਉਹਨੇ ਵਹਿਮ ਬੜਾ ਪਾਇਆ ਹੁੰਦਾ ਸੀ, ਕਹਿੰਦਾ ਹੁੰਦਾ ਸੀ, ਜਿੰਨਾ ਐਰੀਅਲ ਉੱਚਾ ਹੋਊਗਾ ਨਾ, ਤੇ ਇਹ ਟਿੱਚ ਨੂੰ ਹੋਰ ਖਿੱਚ ਲੈਂਦਾ।
ਹਾਂਜੀ ਭਲਵਾਨ ਜੀ।
ਆਹੋ, ਐਵੇਂ ਈ ਪਤਾ ਨਹੀਂ ਉਹ ਹੁੰਦਾ ਹੈ ਨਾ।
ਪਾਕਿਸਤਾਨ ਆ ਜਾਂਦਾ ਹੁੰਦਾ ਸੀ।
ਵੀ ਇਹ ਨਾ ਕਰਾਚੀ ਕਰੂਚੀ ਵੀ ਚੁੱਕ ਲੈਂਦਾ। ਉਹ ਮੰਨ ਕੇ ਦੱਸ ਵੀ ਉਹਦਾ ਉਹ ਪੈਪ ਤੇ ਚਲੋ ਉਨੀ ਕੁ 20 ਕੁ ਫੁੱਟ ਦੀ, 25 ਫੁੱਟ ਦੀ ਇੰਨੀ ਕੁ ਉੱਚੀ ਹੁੰਦੀ, ਉਹ ਬਾਬਾ ਜੇ ਬਣਵਾਣਾ, ਉਹ ਇੱਕ ਵਾਂਸ ਲਿਆ ਕੇ ਨਾ ਉਹਦੇ ਵਿੱਚ ਦੇ ਕੇ ਇਧਰੋਂ ਖਿੱਚਾਂ ਪਾ, ਇਧਰੋਂ ਖਿੱਚਾਂ ਪਾ, ਉਹਨੂੰ ਉੱਚਾ। ਤੇ ਆਉਂਦਾ ਤੇ ਕੱਖ ਵੀ ਨਹੀਂ ਫਿਰ ਵੀ। ਉਹ ਜਵਾਕਾਂ ਨੂੰ, ਜਿੱਦਾਂ ਜਵਾਕਾਂ ਨੂੰ ਉਹਨਾਂ ਕਹਿ ਦੇਣਾ ਵੀ ਐਰੀਅਲ ਜਿੰਨਾ ਉੱਚਾ ਕਰੇਂਗਾ ਨਾ, ਤੇ ਉਹ ਹੋਰ ਵੀ ਟਿੱਚ ਚੁੱਕ ਲੈਂਦਾ। ਚੁੱਕਣਾ ਕਿਹੜਾ ਹੁੰਦਾ, ਕੋਈ ਵੀ ਨਹੀਂ। ਤੇ ਜਾਂ ਸਾਡੇ ਲਾਗੇ ਮੁੰਡਾ ਸੀ, ਉਹ ਜੱਜ, ਉਹ ਡਬਈ ਗਿਆ ਹੁੰਦਾ ਸੀ, ਤੇ ਉਹਨਾਂ ਨੇ ਉਹ ਦੂਜੀ ਲੈ ਆਂਦੀ, ਉਹ ਜਿਹੜੀ ਹੁੰਦੀ ਨਹੀਂ ਉਹ ਡਿਸ਼ ਜਿਹੀ, ਉਹ ਵੱਡੀ ਜਿਹੀ।
ਹਾਂਜੀ, ਹਾਂਜੀ।
ਉਹ ਪੁਰਾਣੀ, ਤੇ ਉਹ ਅਸੀਂ ਉਹਦੇ ਚ ਲਾਈ ਹੋਣੀ, ਉਹਦੇ ਚ ਬੜੀਆਂ ਫਿਲਮਾਂ ਆਉਂਦੀਆਂ, ਉਹਦੇ ਉੱਤੇ ਚੱਲਦੇ ਹੁੰਦੇ ਸੀ ਟਿੱਚ ਟੁੱਚ ਵਾਹਵਾ ਉਹਦੇ ਚ।
ਉਹ ਭਲਵਾਨ ਜੀ, VCR ਕਿਰਾਏ ਤੇ ਲਿਆਉਂਦੇ ਹੁੰਦੇ ਸੀ ਵੇਖਣ ਲਈ ਤੁਸੀਂ?
ਹੋਰ VCR 10-10 ਰੁਪਈਏ ਪਾ ਕੇ ਉਹਦੇ ਬੜਾ ਮਾਹੌਲ ਚੱਲਦਾ ਰਿਹਾ ਕੰਮ ਤੇ।
ਉਹ ਗੋਲਡਨ ਪੀਰੀਅਡ ਸੀ ਸਾਰਾ।
ਹਾਂ, ਉਹ ਵਧੀਆ।
ਗੋਲਡਨ ਪੀਰੀਅਡ ਸੀ। ਹੁਣ ਤਾਂ ਸਟਰਗਲ ਨਹੀਂ ਹੈਗੀ ਕਿਸੇ ਦੀ ਕੋਈ ਵੀ।
ਹਾਂਜੀ।
ਆਪਾਂ ਐਵੇਂ ਆਖੀਏ। ਹਾਂ। ਹੁਣ ਤੇ ਮੈਂ ਕਿਹਾ ਕਿਸੇ ਦੀ ਕੋਈ ਸਟਰਗਲ ਈ ਨਹੀਂ ਹੈਗੀ।
ਨਹੀਂ, ਨਹੀਂ।
ਉਦੋਂ ਤਾਂ ਹਨੇਰੀ ਨੂਰੀ ਆਉਣੀ, ਟੀਨਾ ਹਿਲ ਜਾਇਆ ਕਰਨਾ।
ਯਾਰ, ਉਹ ਬਾਅਦ ਚ ਨਾ ਟੀਨੇ ਬਾਅਦ ਚ ਆ ਗਏ ਸੀ ਉਹ ਦੂਜੇ ਪਲਾਸਟਿਕ ਜਿਹੀ ਵਾਲੇ।
ਆਹੋ, ਆਹੋ, ਉਹ ਸਿੱਧੀ ਹੁੰਦੀ ਸੀ, ਜਿਹੜੀ ਫੱਟੀ ਜਿਹੀ ਹੁੰਦੀ ਸੀ।
ਫੱਟੀ ਜਿਹੀ।
ਹਾਂ।
ਪਹਿਲੋਂ ਉਹ ਦੂਜੇ ਹੁੰਦੇ ਸੀ।
ਸਿਲਵਰ ਦੇ ਡੰਡੇ।
ਜਾਂ ਉਹ ਸਾਈਕਲ ਦਾ ਕਈਆਂ ਨੇ ਚੱਕਾ ਜਿਹਾ ਲਾਇਆ ਹੁੰਦਾ ਸੀ।
ਮੈਨੂੰ ਇੱਕ ਦਿਨ ਤੁਹਾਡਾ ਬੰਦਾ ਕਹਿੰਦਾ ਮੈਂ ਐਰੀਅਲ ਲਿਆ ਕੇ ਦਊਂਗਾ, ਮੁੜ ਕੇ ਉਹਨੇ ਦੱਸਿਆ ਨਹੀਂ ਕੁਝ। ਐਰੀਅਲ ਚਾਹੀਦਾ, ਜਿਹੜਾ ਪੁਰਾਣਾ ਐਰੀਅਲ ਹੁੰਦਾ ਨਾ,
ਉਹ ਆਪਾਂ ਸ਼ੋਅ ਵਾਸਤੇ ਲਾਉਣਾ। ਅੱਛਾ, ਅੱਛਾ।
ਆਪਣੇ ਕੋਠੇ ਵੀ ਪੁਰਾਣੇ ਆ ਨਾ, ਉਹਨਾਂ ਦੇ ਉੱਤੇ ਲਾਵਾਂਗੇ, ਉਹ ਸੋਹਣਾ ਲੱਗੂਗਾ। ਉਹ ਇੱਕ ਦਿਨ ਪਤਾ ਨਹੀਂ ਕਿੱਥੇ ਜਾਂਦੇ ਤੇ ਉੱਥੇ ਲੱਗਾ ਵੇਖਿਆ ਮੈਂ ਪੂਰਾ ਐਰੀਅਲ ਪੂਰਾ। ਉਹ ਐਰੀਅਲ 'ਚ ਵੀ ਫਰਕ ਹੁੰਦਾ ਸੀ। ਇੱਕ ਐਰੀਅਲ ਐਂ ਸਿੱਧਾ ਹੁੰਦਾ ਤੇ ਇੱਕ ਦੇ ਨਾਲ ਐਂ ਟੇਢਾ ਹੁੰਦਾ ਸੀ।
ਹਾਂਜੀ।
ਉਹ ਪਤਾ ਲੱਗ ਜਾਂਦਾ ਸੀ ਇਹ ਰੰਗੀਲ ਦਾ ਟੀਵੀ ਦਾ ਵਾ ਐਰੀਅਲ। ਉਹ ਜਿਹੜਾ ਦੂਜਾ ਹੁੰਦਾ ਬਲੈਕ ਐਂਡ ਵਾਈਟ ਹੁੰਦਾ, ਉਹਦਾ ਸਿੱਧਾ ਹੁੰਦਾ ਸੀ।
ਪਲੇਨ ਹੁੰਦਾ ਸੀ। ਹਨਾ? ਹਾਂਜੀ।
ਚੱਕਾ ਵੱਢ ਕੇ ਲਾਇਆ ਹੁੰਦਾ ਸੀ ਪਹਿਲਾਂ ਨਾ।
ਚੱਕੇ ਬੜੇ ਲੱਗੇ ਹੁੰਦੇ ਸੀ।
ਚੱਕੇ ਤੇ ਬੜੇ ਲੱਗੇ ਹੁੰਦੇ ਸੀ ਤੇ।
ਹਨੇਰੀ ਆਉਣੀ, ਮੁੜ ਕੇ ਉਹ ਸੂਤਰ ਕਰਨ ਲੱਗ ਪੈਣਾ।
ਥੱਲੇ ਉਹ ਘੁਮਾਉਣਾ ਕੁੜੀਆ।
ਉਹ ਤਿੰਨਾਂ ਜਣਿਆਂ ਦਾ ਕੰਮ ਹੁੰਦਾ ਸੀ, ਤਿੰਨਾਂ ਤੋਂ ਬਗੈਰ ਨਹੀਂ ਉਹ ਗੱਲ ਬਣਦੀ, ਉਹ ਸਾਫ਼ ਨਹੀਂ ਹੁੰਦੀ ਫੋਟੋ। ਇੱਕ ਜਾਣੇ ਨੇ ਉੱਤੇ ਚੜ੍ਹੇ ਹੋਣਾ, ਇੱਕ ਜਾਣੇ ਨੇ ਸੈਂਟਰ 'ਚ ਤੇ ਇੱਕ ਟੀਵੀ ਲਾਗੇ ਉਹ ਲਾਟੂ ਜਿਹਾ ਘੁਮਾਉਂਦਾ ਹੁੰਦਾ ਸੀ।
ਹਨਾ? ਉਹਨੇ ਲਾਟੂ ਜਿਹਾ ਘੁਮਾਉਣਾ ਉਹਨੇ, ਓ ਇੱਥੇ ਰੱਖ, ਇੱਥੇ, ਹਾਂ, ਕੀ ਕਹਿਣਾ, ਇੱਥੇ ਰੱਖ, ਹਾਂ, ਆ ਗਈ, ਆ ਗਈ, ਆ ਗਈ, ਬਸ।
ਸ਼ਾਂ ਸ਼ਾਂ ਹੋਈ ਜਾਣੀ ਕੁੜੀ ਹੋਈ ਤੇ। ਉਹ ਆ ਗਈ, ਆ ਗਈ ਫੋਟੋ, ਆ ਗਈ, ਆ ਗਈ, ਆ ਗਈ। ਮੁੜ ਕੇ ਕਹਿਣਾ ਪਾਕਿਸਤਾਨ ਨਹੀਂ ਚੱਲਿਆ ਜੀ। ਮੁੜ ਕੇ ਕਹਿਣਾ ਇਹ ਪਾਕਿਸਤਾਨ ਨਹੀਂ ਚੱਲਿਆ, ਫੇਰ ਚੱਲ ਉੱਤੇ। ਹੁਣ ਮੁੜ ਕੇ ਪਾਕਿਸਤਾਨ ਚਲਾਓ ਇਹ। ਰੈਂਬੋ ਦੇ ਡਰਾਮੇ ਬੜੇ ਵੇਂਹਦੇ ਹੁੰਦੇ ਸੀ ਕੁੜੀਆਂ।
ਉਦੋਂ ਬੜੀ ਹੋਇਆ ਦੂਜੇ ਮੜੇ ਕੀ ਨਾਲ ਏਦਾਂ ਹੀ ਚਾਰ ਚਾਰ ਦਿਨ ਤੇ ਆ ਨਹੀਂ ਸੀ ਕੱਖ ਆਉਣ ਦਿੰਦੇ ਹੁੰਦੇ ਕ੍ਰਿਕਟ ਵਾਲੇ ਤੇ, ਜਦੋਂ ਇਹ ਵੜ ਜਾਂਦੇ ਹੁੰਦੇ ਟੀਵੀ 'ਚ। ਉਦੋਂ ਤੇ ਜਿੱਦਣ ਐਤਵਾਰ ਹੁੰਦਾ, ਉਦਣ ਚਾਅ ਹੁੰਦਾ। ਐਤਵਾਰ ਤੇ ਕੁੜੇ 7 ਵਜੇ ਬਹਿ ਜਾਈਦਾ ਰੰਗੋਲੀ, ਰੰਗੋਲੀ ਤੋਂ ਬਾਅਦ ਚ
ਮਸ਼ਹੂਰੀਆਂ ਵੇਖੀ ਜਾਣੀਆਂ, ਹੋਰ ਨਹੀਂ ਕੁਛ ਤੇ।
ਸ਼ਕਤੀਮਾਨ।
ਛਣਕਾਟਾ ਵੀ ਆਉਂਦਾ ਹੁੰਦਾ ਸੀ।
ਛਣਕਾਟਾ, ਨਵੇਂ ਸਾਲ ਦੇ ਪ੍ਰੋਗਰਾਮ ਵੀ ਆਉਂਦੇ ਹੁੰਦੇ ਸੀ।
ਉਦੋਂ ਉਹ ਬੜਾ ਚੱਲਦਾ ਹੁੰਦਾ, ਉਹ ਆਇਆ ਉਜਾਲਾ ਚਾਰ ਬੂੰਦੋਂ ਵਾਲਾ।
ਆਹ ਮਸ਼ਹੂਰੀਆਂ ਵੀ ਸਾਰੀਆਂ ਯਾਦ ਆ।
ਮਸ਼ਹੂਰੀਆਂ ਬੜੀਆਂ ਆਈਕੋਨਿਕ ਹੁੰਦੀਆਂ ਨੇ।
ਉਦੋਂ ਥੋੜਾ ਕੋਈ ਨਾਂ ਸਕਿਪ ਕਰਨਾ ਕਿਸੇ ਨੇ।
ਵਾਸ਼ਿੰਗ ਪਾਊਡਰ ਨਿਰਮਾ ਭਲਵਾਨ ਜੀ।
ਕਿੰਨੇ ਘੁਮਾਉਣਾ ਉੱਠ ਕੇ ਉਹਦਾ ਫੋਟੋ ਜਿਹਾ।
ਨਹੀਂ, ਉਹ ਕਿੱਥੇ ਕੰਮ।
ਹੁਣ ਵੇਖ ਲਓ ਭਲਵਾਨ ਜੀ, ਚੈਨਲ ਕਿੰਨਾ ਤੇ ਬੰਦਾ ਵੇਂਹਦਾ ਨਹੀਂ ਕੋਈ।
ਇੱਕ ਉਹ ਵੀ ਆਉਂਦਾ ਹੁੰਦਾ ਸੀ, ਆਪ ਬੀਤੀ। ਆਪ ਬੀਤੀ ਆਉਂਦੀ ਹੁੰਦੀ ਸੀ ਨਾ।
ਹਾਂ।
ਠੀਕ ਹੈ।
ਜੀ, ਵਧੀਆ। ਕਮੈਂਟ ਵੇਖਿਆ ਜਿਸ ਕਹਿੰਦਾ ਤੁਹਾਨੂੰ ਭੇਜਿਆ ਸੀ ਮੈਂ?
ਉਹ ਮੈਂ ਨਾ ਵੀ ਉਹ ਕਿੰਨੇ ਫੂਕ ਚੰਗੀ ਛਕਾਈ ਸੀ।
ਨਹੀਂ, ਲੱਗਦੇ ਵੀ ਆ ਥੋੜੇ।
ਇਹ ਭਰਾਵਾਂ ਦਾ ਰੀਲ ਪਾਉਣੀ ਸ਼ਾਮਾਂ ਨੂੰ ਉਹ ਲਾ ਕੇ ਆਡੀਓ, ਜਿੱਦਣ ਮਜੀਠੀਏ ਦਾ ਹੱਥ ਪੈ ਗਿਆ ਨਾ, ਚੀਕਾਂ ਮਰਾ ਦੂੰ, ਚੀਕਾਂ ਆਂਦਾ।
ਨਹੀਂ ਬਣਦੀ।
ਨਹੀਂ ਲੱਗਾ ਵਾ ਤੇ ਕਿਸੇ ਨੇ ਕਿਹਾ ਵਾ।
ਨਹੀਂ, ਨਹੀਂ ਲੱਗਦਾ ਤੇ ਵੈਸੇ ਉਹਦੇ ਵਰਗਾ ਹੀ ਆ।
ਵੀਰ ਨਹੀਂ ਉਹਦੇ ਵਰਗਾ ਲੱਗਦਾ, ਉਹ ਵੀਰ ਵਰਗਾ ਲੱਗਦਾ ਵਾ। ਓਦਾਂ ਦੇ ਗਏ, ਓਦਾਂ ਸੁੱਟੀ ਜਾਂਦੇ ਆ।
ਦੂਜੇ ਬੰਨੇ ਆ ਗਏ ਜੇ। ਚਲੋ ਕੋਈ ਨਹੀਂ। ਕੀ ਹਾਲ? ਠੀਕ ਹੈ? ਹੋਰ ਠੀਕ ਜੇ? ਫੋਟੋ ਖਿੱਚਣੀ ਹੈ? ਆ ਜਾਓ। ਜੇ ਮਿਹਨਤ ਲਾਉਂਦਾ ਵੀ ਅਗਲੇ ਬੰਨੇ ਉਹ ਢਾਵੇ ਨਾ ਬੰਦੇ ਫੜ ਫੜ ਕੇ। ਕੀ ਹਾਲ ਜੀ?
ਸਾਲਾ ਜਟਾਉਣਾ ਹੀ ਆ ਮੱਲਾ। ਭਗਵਾਨ ਦਾ ਲਾਮਾ ਵਾ।
ਵੇ ਮੈਂ ਯੰਗ ਏਜ ਹੋਵੇ ਨਾ ਤੇਰੇ ਵਰਗੀ, ਬੰਦੇ ਭੱਜਣ। ਹੈਂ? ਦਾਦਾ ਨਹੀਂ ਹੈ? ਅੱਬੇ ਦੱਸ ਇਹਨਾਂ ਨੂੰ। ਹੈਂ? ਆਹੋ, ਆਹ ਉਮਰ ਹੋਵੇ ਤੇ ਬੰਦੇ ਭੱਜਣ।
ਪੰਜ ਛੇ ਜੱਫੇ ਚਾਹੀਦੇ ਬੰਦੇ ਦੇ।
ਪੰਜ ਛੇ?
ਹਾਂ। ਉਹ ਪੱਕੇ।
ਮੇਰੇ ਨਾਲ ਬੰਦੇ ਹੁੰਦੇ ਸੀ। ਮੈਂ ਜੋ ਤੇਰੇ ਮੈਂ ਮੰਨ ਕੇ ਚੱਲ ਉਦੋਂ ਪੰਜ ਪੰਜ ਛੇ ਛੇ ਜੱਫੇ ਪਾਉਣੇ।
ਹੁਣ ਇਹ ਦੋ ਪਾਉਣੇ ਤਾਂ
ਨਹੀਂ, ਕਹਿੰਦਾ ਤੂੰ ਮਾੜਾ ਹੋ ਗਿਆ ਈ। ਮੈਂ ਕੀ ਗੱਲ? ਨਹੀਂ, ਉਹ ਐਵਰੇਜ ਰਹੀ। ਕਿੰਨੇ ਚਾਹੁੰਦੇ? ਜਿਹੜੇ ਤੇ ਲੱਗੇ ਉਹਨੂੰ ਜੱਫਾ।
ਆਪਾਂ ਜੇ ਹੋਣਗੇ ਦੋ ਤਿੰਨ ਜੱਫੇ, ਚਾਰ, ਚਾਰ ਵੀ ਨਹੀਂ ਜੱਫੇ। ਜਿੱਥੇ ਲੱਗੇ, ਲੱਗਦਾ ਨਾ ਛੀਲੂ, ਜਿੱਥੇ ਲੱਗਦਾ ਢਾਹ ਲੈਂਦਾ, ਜਿੱਥੇ ਲੱਗਦਾ ਢਾਹ ਲੈਂਦਾ। ਹਨਾ? ਜਿੱਥੇ ਲੱਗੇ ਉਹਨੂੰ ਢਾਹ ਲਓ ਬਸ। ਫਿਰ ਉਮਰ ਕੀ ਹੋਈ ਯਾਰ? ਇਹੋ ਹੀ ਉਮਰ ਆ, ਦੱਸਦਾ ਨਹੀਂ। ਇਹ ਜੇ ਹੁਣ ਮੰਨ ਕੇ ਚੱਲ, ਇਹ ਉਮਰ 'ਚ ਤੂੰ ਇੱਕ ਦੋ ਪਾਏਂਗਾ ਤੇ ਮੁੜ ਕੇ ਸਾਡੀ ਉਮਰ 'ਚ ਕਿੰਨੇ ਪਾਏਂਗਾ? ਹੁਣ ਜਿਹੜੇ ਬੰਦੇ ਦੀ ਮੰਨ ਕੇ ਚੱਲੋ ਜਵਾਨੀ 21-22 ਸਾਲਾਂ 'ਚ ਐਵਰੇਜ ਹੈਗੀ ਤਿੰਨਾਂ ਦੀ ਜਾਂ ਚੌਵਾਂ ਜੱਫਿਆਂ ਦੀ, ਤੇ ਉਹ 30 ਤੋਂ 35 ਤੋਂ ਬਾਅਦ 'ਚ ਕਿੰਨੀ ਰਹਿ ਗਈ?
ਤੇ ਇੱਕ ਅੱਧਾ ਹੀ ਆ, ਉਹ ਵੀ ਕਿਤੇ
ਉਹ ਵੀ ਕਿਤੇ ਲੱਗ ਗਿਆ ਨਾ ਲੱਗਾ। ਹੁਣ ਮੰਨ ਲੈ ਉਹ ਬੰਦਾ ਵਾ, ਜਿਹੜੇ ਬੰਦੇ ਤੋਂ ਜਵਾਨੀ 'ਚ ਆਪਸ਼ਨ ਨਹੀਂ ਹੈਗੀ ਭੱਜਣ ਦੀ, ਇੱਕ ਅੱਧਾ ਭੱਜ ਗਿਆ, ਢਿੱਲਾ ਲੱਗ ਗਿਆ, ਤੇ ਉਹ ਜਦੋਂ 40 ਚੂਲੀਆਂ ਦਾ, 35 35 ਦਾ ਹੋਇਆ, ਤਿੰਨ, ਦੋ ਤਿੰਨ ਤੇ ਪਾਇਆ ਕਰੂਗਾ। ਇਹ ਕੀ ਹੈ? ਮਿਹਨਤ ਆ ਮਾਮਾ, ਮਿਹਨਤ ਲੱਗੀ ਹੋਵੇ ਬੰਦੇ ਤੇ, ਬੰਦਾ ਤਾਂ ਕਹਿੰਦਾ ਭੱਜ। ਉਹ ਰੇਡਰ ਬੜਾ ਦਲੇਰ ਸੀ ਸੰਦੀਪ।
ਉਹ ਵੇਖ ਲਓ, ਅਸੀਂ ਇੰਨੇ ਮੈਚ ਵੇਖੇ ਨਾ ਭਲਵਾਨ ਜੀ ਤੁਹਾਡੇ ਵੀ ਤੇ ਉਹਦੇ ਨਾਲ, ਤੇ ਤਾਬੇ ਹੋਣੀ ਤੇ ਸਾਰੇ ਇਕੱਠੇ ਹੁੰਦੇ।
ਹਾਂ, ਸੰਦੀਪ ਨਹੀਂ, ਉਹ ਪੂਰਾ ਦਲੇਰ ਰੇਡਰ ਸੀ।
ਜੱਫੀਆਂ ਪਾ ਪਾ ਹੀ ਆਉਣਾ, ਭੱਜ ਕੇ ਤੇ ਆਉਂਦਾ ਨਹੀਂ।
ਨਹੀਂ, ਦਲੇਰ ਬੜਾ ਹੈ।
ਇੱਕ ਅਮਨ ਵੀ
ਅਸਲ 'ਚ ਨਾ ਉਹ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਨਾ 2012 ਦੀ ਗੱਲ ਆ, ਅਸੀਂ ਪਿੰਡ ਬਾਰ ਦੀ ਟੀਮ ਏਦਾਂ ਹੀ ਬਣਾ ਕੇ ਲੈ ਗਏ, ਅਸੀਂ ਚੱਲ ਗਏ ਪਿੱਥੋਂ ਸ਼ੀਰੇ ਦੇ ਪਿੰਡ। ਉਦੋਂ ਚਲੋ ਮੈਂ ਵੀ ਬੜਾ ਕਾਇਮ ਹਾਂ, ਕਿਰਪਾ ਸੀ ਵਾਹਿਗੁਰੂ, ਤੇ ਇਹ ਵੀ ਬੜਾ ਤਗੜਾ ਸੀ ਉਦੋਂ। ਉਹ ਸੀਜ਼ਨ 12 ਚ ਇਹ ਜਿਸ ਤਰ੍ਹਾਂ ਮੰਨ ਕੇ ਚੱਲ ਕਿ ਮੇਰੇ ਤੋਂ 2-3 ਸਾਲ ਨਿੱਕਾ ਹੋਊਗਾ ਤੇ ਬਾਹਲਾ ਜ਼ਿਆਦਾ ਸਪੀਡੀ ਸੀ ਉਦੋਂ, ਬਾਹਲਾ ਕਾਇਮ ਸੀ ਉਹ। ਉਦੋਂ ਇਹ ਬੈਸਟ ਸੀ। ਅੱਛਾ। ਮੈਂ ਵੀ ਬੈਸਟ ਹਾਂ। ਅਸੀਂ ਮੇਰੇ ਹਿਸਾਬ ਨਾਲ ਉਦੋਂ ਉੱਥੇ ਮੇਰੇ ਹਿਸਾਬ ਨਾਲ 50-55 ਟੀਮਾਂ ਹੋਣੀਆਂ। ਅੱਛਾ। ਅਸੀਂ ਸਾਰੀਆਂ ਹਰਾਈਆਂ। ਇਹਨੇ ਜੱਫਾ ਹੀ ਨਹੀਂ ਲਿਆ, ਸਾਰਾ ਸਾਰਾ ਦਿਨ ਹੀ ਜੱਫਾ ਨਹੀਂ ਹੈਗਾ ਸੰਦੀਪ ਨੂੰ। ਸਾਰਾ ਹਰੀ ਜਿਹੀ ਨਿੱਕਰ ਪਾਉਂਦਾ ਹੁੰਦਾ ਸੀ।
ਹਰਿਆ ਜ਼ਿਆਦਾ ਮੈਂ ਜਿੱਦਾਂ ਨਹੀਂ ਵੇਖਿਆ।
ਆਹ ਕੀਪਾ ਆਪਣੇ ਨਾਲ ਹੀ। ਆਹ ਆਪਣੇ ਨਾਲ ਹੀ।
ਤੇ ਨਾਲ ਸ਼ੀਰਾ ਨਾਲ ਤੁਸੀਂ।
ਨਹੀਂ, ਸ਼ੀਰਾ ਨਹੀਂ ਖੇਡਿਆ, ਸ਼ੀਰੇ ਦੇ ਪਿੰਡ ਹੀ।
ਖੇਡਿਆ ਤੇ ਘੋਨੀ ਖੇਡਿਆ।
ਘੋਨੀ, ਘੋਨੀ ਸ਼ਾਇਦ ਖੇਡਿਆ ਵੇ।
ਘੋਨੀ ਤੇ ਇਹ ਦੋਵੇਂ ਰੇਡਰ ਸੀ, ਦੋਵਾਂ ਨੇ ਪਾਈਆਂ ਕੌਡੀਆਂ।
ਆ ਨਹੀਂ, ਇਹ ਤੇ ਉਦੋਂ ਬਾਹਲਾ ਤਗੜਾ। ਪਤਾ ਮੁੜ ਕੇ ਨਾ ਥੋੜਾ ਜਿਹਾ ਮਾਮਾ ਗਲਤ ਹੋ ਗਿਆ। ਪਲੇਅਰ ਬਣ ਜਾਂਦੇ ਆ। ਅਸਲ 'ਚ ਆਪਾਂ ਨੂੰ ਨਾ ਜਦੋਂ ਦੁਨੀਆ ਵੇਂਹਦੀ, ਉਹਦੇ 'ਚ ਚੰਗੇ ਲੋਕ ਵੀ ਹੁੰਦੇ, ਮਾੜੇ ਵੀ ਹੁੰਦੇ। ਆਪਣੇ ਅਸਲ 'ਚ ਨਾ ਪਿੱਛੇ ਖਸਮ ਚਾਹੀਦਾ। ਖਸਮ ਮੀਨਿੰਗ ਮਹਾਰਾਜ, ਮਹਾਰਾਜ ਦਾ ਹੱਥ ਚਾਹੀਦਾ।
ਇਹ ਵੀ ਗੱਲ ਹੈ।
ਹਾਂ, ਕਿ ਆਪਾਂ ਨੂੰ ਗੁਰੂ ਬਿਨਾਂ ਨਹੀਂ ਕੁਝ ਵੀ ਹੈਗਾ। ਜਿੰਨਾ ਚਿਰ ਗੁਰੂ ਨਹੀਂ ਨਾ ਹੈਗਾ ਪਿੱਛੇ, ਓਨਾ ਚਿਰ ਲੰਮੀ ਪਾਰੀ ਨਹੀਂ ਖੇਡੀ ਜਾਂਦੀ। ਜੇ ਲੰਮੀ ਪਾਰੀ ਖੇਡਣੀ ਆ ਤੇ ਮਹਾਰਾਜ ਦਾ ਹੱਥ ਹੋਣਾ ਜ਼ਰੂਰੀ ਹੈ। ਤੇ ਬੰਦੇ ਦੇ ਅਸੂਲ ਵੀ ਚਾਹੀਦੇ।
ਅਸੂਲ ਵੀ ਚਾਹੀਦੇ।
ਅਸੂਲ ਵੀ ਚਾਹੀਦੇ। ਹੁਣ ਇੱਕ ਦਿਨ ਕੋਈ ਪਲੇਅਰ ਸੀ ਤੇ ਉਹਦੀਆਂ ਗੱਲਾਂ ਮੈਨੂੰ ਬੜੀਆਂ ਵਧੀਆ ਲੱਗੀਆਂ। ਉਹ ਕਹਿੰਦਾ ਵੀ 18 ਤੋਂ ਲੈ ਕੇ ਤੇ ਜਿਸ ਤਰ੍ਹਾਂ 18 ਤੋਂ ਲੈ ਕੇ 25 ਤੱਕ ਆਪਣੀ ਜਵਾਨੀ ਖੇਡਦੀ ਆ। ਅੱਛਾ। ਉਸ ਤੋਂ ਬਾਅਦ ਚ 25 ਤੋਂ 30 ਖੇਡਦੀ ਆ, ਆਪਣਾ ਜਿਸ ਤਰ੍ਹਾਂ ਵੀ ਆਪਣਾ ਐਕਸਪੀਰੀਅੰਸ ਹੋ ਜਾਂਦਾ ਆਪਾਂ ਨੂੰ। ਉਸ ਤੋਂ ਬਾਅਦ ਚ ਜਿਸ ਤਰ੍ਹਾਂ 25 ਤੋਂ, 30 ਤੋਂ 35 ਖੇਡਦੀ ਆ, ਆਪਣੀ ਚੰਗੀ ਡਾਈਟ ਹੋਵੇ ਵਧੀਆ।
ਉਹ ਜਿਹੜੀ ਆਪਾਂ ਖਾਂਦੇ 10 ਸਾਲਾਂ ਦੀ ਖੁਰਾਕ, ਉਹ ਮੁੜ ਕੇ ਆ ਕੇ ਆਪਣਾ।
ਉਹ ਮੁੜ ਕੇ ਆਪਣੀ ਡਾਈਟ ਹੋਵੇ ਨਾ ਵਧੀਆ। 30 ਤੋਂ 35 ਉਹ ਖੇਡਦੀ ਆ, 35 ਤੋਂ 40 ਜਾਣਾ ਕਿ ਬੰਦਾ ਰੱਬ ਨੂੰ ਮੰਨਣ ਵਾਲਾ ਹੋਵੇ, ਨਿਤਨੇਮੀ ਹੋਵੇ, ਕਿ ਆਪਣੀ ਕਿਰਤ ਨੂੰ ਸਮਝਦਾ ਹੋਵੇ। ਹਾਂ, ਤੇ ਜਿਹੜਾ 40 ਤੋਂ 45 ਜਾਂਦਾ, ਉਹ ਰੱਬ ਨੂੰ ਮੰਨਣ ਵਾਲਾ ਹੁੰਦਾ।
ਨਹੀਂ, ਨਹੀਂ, ਇਹ ਵੀ ਗੱਲ।
ਵੀ ਉਹ ਰੱਬ ਦੀ ਕਿਰਪਾ ਹੁੰਦੀ ਉਹਦੇ ਤੇ।
ਪਹਿਲੇ ਰੰਗ ਕਾਲਾ ਹੁੰਦਾ ਸੀ ਤੇ ਐਡੇ ਐਡੇ ਵਾਲ ਹੁੰਦੇ ਸੀ ਤੇ ਆਹ ਤੇਰੀਆਂ ਚੀਜ਼ਾਂ ਚੰਗੀਆਂ ਨਿਕਲੀਆਂ ਹੁੰਦੀਆਂ ਸੀ ਤੇ ਉੱਥੇ ਆਪਾਂ ਨਾਰਲੀ ਇੱਕ ਦੋ ਵਾਰੀ ਬੈਠੇ, ਮੈਂ ਚੜ੍ਹਦੀਆਂ ਕਲਾ ਵਾਲਾ ਸਰੀਰ ਹੁੰਦਾ ਸੀ ਉਹ। ਸੰਮਾ ਵਰਨਾਲੀਆ ਤੇ ਉਦੋਂ ਤੁਸੀਂ ਜਿੱਧਰ ਚੈਨ ਚ ਲੱਗਦੇ ਹੁੰਦੇ ਸੀ ਨਾ, ਤੇ ਦੂਜੇ ਡਰਦੇ ਹੁੰਦੇ ਸੀ ਕਿ ਉਧਰੋਂ ਕਿੰਨੇ ਫੜ ਲੈਣਾ, ਉਧਰੋਂ ਕਿੰਨੇ ਫੜ ਲੈਣਾ।
ਉਹ ਕਿਸੇ ਨੇ ਕੈਸਟ ਲੈ ਆਉਣੀ ਵਿਆਹ ਦੀ, ਆ ਵੇ ਮੇਰੀ ਲਾ ਦੇ, ਉਹਨੇ ਕਹਿਣਾ ਦੂਜੀ ਨੇ ਮੇਰੀ ਲਾ ਦੇ, ਹਨਾ?
ਇਸ ਤਰ੍ਹਾਂ ਕਰਦੇ ਹੁੰਦੇ।
ਉਹ ਮੁੜ ਕੇ ਲਾਉਣੀ, ਫੇਰੇ ਫੇਰੇ ਕਿੱਦਾਂ ਭਜਾਉਂਦੇ ਹੁੰਦੇ ਸੀ।
ਉਹ ਭਜਾ ਦੇਣਾ ਤੇ ਜਾਂ ਰੁਪਈਆ ਜਾਂ 10 ਰੁਪਈਏ ਉਹਨੂੰ ਪ੍ਰਿੰਟ ਸਾਫ਼ ਕਰਨਾ ਉਹਦਾ ਘੜੀ ਕੁ ਪਿੱਛੋਂ ਦੇ ਦੇ ਕੇ ਕੁੜੀਆ, ਜਾਂ ਕਾਗਜ਼ ਲਾ ਕੇ ਰੱਖਿਆ ਕਈ ਵਾਰ ਬੱਤੀ ਰੋਕਣ।
ਉਹ ਦੌਰ
ਕਈਆਂ ਨੇ ਸ਼ੈਤਾਨੀ ਨਾਲ ਕੱਟ ਦੇਣਾ ਸੁੱਚ, ਜਿਹਨੂੰ ਵੇਚਣਾ ਨਾ ਵਾੜਨਾ 10 ਰੁਪਈਏ ਨਾ ਪਾਏ, ਉਹਨਾਂ ਨੇ ਕੱਟ ਦੇਣਾ ਆਣ ਕੇ ਸੁੱਚ ਕੱਟ ਦੇਣਾ।
ਉਹ ਦੌਰ ਵਧੀਆ ਹੈ।
ਉਹਨੇ ਤੇ
ਹੁਣ ਵੇਖੋ ਵੀ ਇੱਕ ਫਿਲਮ ਆਪਾਂ ਸਾਰਿਆਂ ਵੇਖੀ ਹੁੰਦੀ ਸੀ, ਬਦਲਾ ਜੱਟੀ ਦੀ।
ਬਦਲਾ ਜੱਟੀ।
ਕਿਹੜੀ ਲਿਆਉਣੀ? ਬਦਲਾ ਜੱਟੀ ਦੀ ਲਿਆਈ।
ਜਾਂ ਜੂੜਾ ਮੋੜ। ਆਹੋ। ਜਾਂ ਜੂੜਾ ਮੋੜ ਤੇ ਜਾਂ ਬਦਲਾ ਜੱਟੀ।
ਸਿਰ ਤੇ ਕਮਾਉਣ ਵਾਲਾ ਕੋਈ ਨਹੀਂ ਹੈ। ਜਿੰਨਾ ਵੀ ਬਿਮਾਰੀ ਦਵਾਈ ਦਾ ਖਰਚਾ ਇਹਨਾਂ ਖੇਡ ਮੇਲਿਆਂ ਤੋਂ ਚੱਲਦਾ ਹੈ। ਸੋ ਮਾਨ ਸਰ ਵੱਲੋਂ ਜਿਹੜਾ 5100 ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ ਗੁਰਜੰਟ ਸਾਡੇ ਸ਼ਹੀਦ ਪਿੰਡ ਵਾਲੇ ਲਖਾਰੀ ਭਰਾ ਦਾ। ਮੈਂ ਇੱਕ ਬੇਨਤੀ ਕਰਦਾ ਹਾਂ, ਇੱਕ ਸਕੋਰਰ ਭਰਾ ਦੀ ਜ਼ਰੂਰਤ ਹੈ ਸਾਨੂੰ ਤੇ ਫੌਜੀ ਸਾਹਿਬ ਜਿਹੜੇ ਪਹਿਲੇ ਮੈਚ ਦੇ ਇੱਕ ਟੀਮ ਵਾਲਾ ਫੇਰ ਤੁਰ ਪਿਆ ਪਾਲੇ ਤੋਂ, ਮਾਰ ਕੇ ਥਾਪੀ ਦੇਖਦੇ ਜਾਫੀ, ਜੱਟ ਤੁਰ ਪਿਆ ਪਾਲੇ ਤੋਂ। ਥਾਣੇਦਾਰ ਸਾਹਿਬ ਵੇਖਦੇ ਆ ਕਿ 5000 ਦਾ ਜੇਤੂ ਕਿਹੜੀ ਟੀਮ ਨੇ ਬਣਨਾ। ਏ ਗੋਪੀ, ਗੋਪੀ, ਗੋਪੀ ਤੇ ਗੋਰਾ, ਗੋਪੀ ਤੇ ਗੋਰਾ, ਹਰ ਪਾਸੇ ਮੱਲ ਭਿੜਦੇ, ਸਾਹਣ ਭਿੜਦੇ, ਸਾਹਣ ਭਿੜਦੇ, ਸ਼ਹੀਦ ਦੀ ਗਰਾਊਂਡ। ਕਿਆ ਬਾਤ ਹੈ। ਓ ਮਾਝੇ ਦੇ ਕਿੰਨੇ ਕੁ ਨਜ਼ਾਰੇ। ਛੱਬੇ ਦੀ ਰੇਡ, ਫਤਾਹਪੁਰੀਆ ਹੋ ਜਾ ਸਾਹਮਣੇ। ਆਖ ਨਾਇਣ ਗਗਨ ਨੂੰ ਕਿ ਕਹਿੰਦੇ ਨਿੱਕਰਾਂ ਦੇ ਰੰਗ ਦੋਨਾਂ ਦੇ ਮਿਲਦੇ ਜੁਲਦੇ ਨੇ, ਲਾਲ ਰੰਗ ਦੀਆਂ ਪਹਿਨੀਆਂ ਹੋਈਆਂ। ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਜਗਰਾਨ ਵਾਲਾ ਗੋਰਾ ਸ਼ਾਹਕੋਟ ਲਾਈਨ ਦੇ ਲਈ ਖੇਡਦਾ, ਸਿਰਾ ਕਰਾਉਂਦਾ, ਮੇਲੇ ਨਚਾਉਂਦਾ, ਧਰਤੀ ਧੱਕ ਖਵਾਉਂਦਾ, ਧਰਤੀ ਧੱਕ ਖਵਾਉਂਦਾ, ਸਿਰਾ ਕਰਾਉਂਦਾ, ਮੇਲੇ ਨਚਾਉਂਦਾ। ਹੁਣ ਵੇਖਾਂਗੇ, ਏਦਾਂ ਨਹੀਂ ਗੋਰੇ, ਏਦਾਂ ਨਹੀਂ। ਹੋ ਸਾਹਮਣੇ, ਸ਼ੋਰ ਟੱਚ ਕਰ। ਆਹ ਲੱਗ ਗਿਆ ਗੋਪੀ, ਆਹ ਲੱਗ ਗਿਆ ਗੋਪੀ, ਆਹ ਲੱਗ ਗਿਆ ਗੋਪੀ।
ਦਿਆਲਪੁਰੇ ਵਾਲਾ ਨੌਜਵਾਨ ਅਬਦੁੱਲਾ ਟਾਪ ਦਾ ਨੰਬਰ ਜੋੜ ਚੁੱਕਿਆ ਹੈ। ਲਓ ਲਿੱਤਰਾਂ ਵਾਲਾ ਦੀਪ, ਆਹ ਲੱਗ ਗਿਆ ਗੋਪੀ, ਆਹ ਲੱਗ ਗਿਆ ਗੋਪੀ, ਬੱਲੇ, ਬੱਲੇ, ਬੱਲੇ। ਕਬੱਡੀ, ਕਬੱਡੀ, ਦੀਪ ਤੇ ਗੋਪੀ, ਦੀਪ ਤੇ ਗੋਪੀ, ਇੱਥੇ ਰੱਖ। ਓ ਮੱਝ, ਜਦੋਂ ਆਹ ਮੁੰਡਾ ਹੱਡਿਆਂ ਤੋਂ ਕੂਚ ਕਰਕੇ ਵਿਰੋਧੀਆਂ ਦੇ ਤਾਲੇ ਵਾਂਗੂ ਵੱਧਦਾ ਹੈ ਤੇ ਤਾੜੀਆਂ ਕਹਿਣ ਦੀ ਲੋੜ ਨਹੀਂ ਪੈਂਦੀ। ਉਧਰਲੀ ਸਾਈਡ ਫਰੰਦੀਪੁਰੀਏ ਵੀ ਇੱਕ ਕੰਨੀ ਨੱਪ ਲਈ ਹੈ। ਹੁਣ ਵੇਖਾਂਗੇ। ਹੈਪੀ ਫਤਿਹਗੜ੍ਹ ਸਭਰਾਵਾਂ ਵਾਲਾ ਜੋੜ ਚੁੱਕਿਆ ਹੈ। ਸ਼ੱਬਾ ਪੂਨੀਆ ਵਾਲਾ ਕਬੱਡੀ ਪਾ ਰਿਹਾ ਹੈ। ਇਕੱਠ ਵਧਦਾ ਜਾ ਰਿਹਾ ਹੈ। ਦੁਨੀਆ ਦੇ ਸੁਪਰ ਮੱਲ ਭਿੜ ਰਿਹਾ ਹੈ। ਸ਼ੱਬੇ ਦੀ ਕਬੱਡੀ ਹੈ। ਇਹ ਦੇਖਾਂਗੇ, ਲਾਲ ਰੰਗ ਦੀ ਨਿੱਕਰ ਵਾਲਾ ਟੁੱਟ ਕੇ ਪੈਣ ਨੂੰ ਫਿਰਦਾ ਹੈ, ਪਰ ਲੰਬਰ, ਲੰਬਰ, ਪਰ ਆਹ, ਆਹ, ਇਹ ਕਿਆ ਬਾਤ ਹੈ ਵੀ ਨੌਜਵਾਨ ਹੈ। ਗੋਰਾ ਜਗਰਾਲ ਵਾਲਾ ਆ ਗਿਆ ਹੈ। ਬਈ ਕੌਣ ਕੌਣ ਚਾਹੁੰਦੇ ਗੋਪੀ ਨਾਲ ਟੱਕਰ ਹੋਵੇ, ਤਾੜੀਆਂ ਮਾਰ ਕੇ ਦੱਸਣਗੇ ਜ਼ੋਰਦਾਰ। ਫਰੰਦੀਪੁਰੀਆ ਹੋ ਗਿਆ ਮੂਹਰੇ, ਸਾਹਣ ਭਰਦੇ ਆ, ਸ਼ਹੀਦ ਪਿੰਡ ਦੀ ਧਰਤੀ, ਲੱਗਦਾ ਹੋਇਆ ਜ਼ੋਰ, ਹੱਡੇ ਦੂਰ। ਇਹ ਇੱਥੇ ਰੱਖ, ਕਿਆ ਬਾਤ, ਕਿਆ ਬਾਤ। ਆਹ ਕਰੀ ਤੁਸੀਂ, ਇਹ ਤੁਹਾਡੇ ਕੋਲ ਜਿਹੜਾ ਫੈਸਿਲਿਟੀ ਹੈ, ਤੁਸੀਂ ਲੈ ਸਕਦੇ ਹੋ। ਹੋਲਡ, ਪਰ ਰੈਫਰੀ ਡਿਸੀਜਨ, ਪੁਆਇੰਟ ਜਿਹੜਾ ਸਟਾਪਰ ਨੇ ਜੋੜਿਆ। ਦੀਪ ਲਿੱਤਰਾਂ ਵਾਲਾ, ਲਿੱਤਰਾਂ ਵਾਲੇ ਦੀ ਕਬੱਡੀ ਹੈ। ਆਹ ਸਾਹਮਣੇ ਕੌਣ ਪੈ ਗਿਆ ਹੈ? ਇਹ ਫਰੰਦੀ।
ਉਹ ਵੀਰ ਨੇ ਫੋਟੋ ਖਿਚਾਈ, ਕਹਿੰਦਾ ਮੈਂ ਕਾਲਾ ਬੜਾ। ਮੈਂ ਵਿੱਚ ਲਿਖਦੀਂ ਮੈਂ ਵੀ ਇੱਥੇ ਹੈਗਾ ਵਾਂ।
ਜਿੱਤ ਗਏ, ਜਿੱਤ ਗਏ।
ਉਹਦਾ ਬੈਲੈਂਸ ਵਿਗਾੜ ਤੂੰ, ਹਰ ਕਿਸੇ ਨੂੰ ਫੜਨ ਪੈਂਦਾ, ਫੜਨਾ ਨਹੀਂ ਪੁੱਤ। ਇਹ ਹੁਣ ਵੇਖ, ਉਹ ਹੁਣ ਕੋਈ ਵੀ ਰੇਡਰ ਭੱਜਦਾ ਤੇਰੇ ਅਗਾੜੀ, ਜਦੋਂ ਭੱਜਦਾ ਇੱਧਰ ਨੂੰ, ਹੁਣ ਐਂ ਹੱਥ ਲਾ ਕੇ ਅਗਾੜੀ ਖੜ੍ਹ ਜਾ। ਅਗਾੜੀ ਖੜ੍ਹ ਗਿਆ ਨਾ, ਉਹਦੀਆਂ ਲੱਤਾਂ ਵੇਖ ਕਿੱਧਰ ਨੂੰ ਜਾਂਦੀਆਂ।
ਕਰ ਦੇਣਾ।
ਉਹ ਅੰਗ ਫੜਿਆ ਕਰ ਜਾਂ ਅੰਗ ਕੋਈ ਪੱਕਾ ਕਰਿਆ ਕਰ, ਬਕਲ ਪਾਇਆ ਕਰ, ਲੱਤ ਮਾਰਿਆ ਕਰ ਕੋਈ ਇਹੋ ਜਿਹਾ। ਹੁਣ ਜਿੱਦਾਂ ਦਾ ਤੇਰਾ ਸਰੀਰ ਹੈ, ਸਰੀਰ ਦੇ ਹਿਸਾਬ ਨਾਲ ਤੇਰੀ ਕਾਰਵਾਈਆਂ ਘੱਟ ਆ, ਕਾਰਵਾਈ ਕਰਿਆ ਕਰ। ਹੁਣ ਮੈਂ ਤੈਨੂੰ ਵੇਖ, ਜਦੋਂ ਤੂੰ ਐਦਾਂ ਰੇਡ ਪਾਉਂਦਾ ਕੋਈ ਵੀ, ਹੁਣ ਮੰਨ ਲਾ ਤੂੰ ਮੇਰੇ ਨਾਲ ਲੱਗਾ, ਐ ਕਾਰਵਾਈ, ਐ ਰੇਡ ਪਾਉਂਦਾ। ਹੁਣ ਮੰਨ ਲਾ, ਹੁਣ ਉਹਦੀ ਨਿਗਾਹ ਜਿਹੜੀ ਫੋਕਸ ਇੱਧਰ ਆ, ਹਨਾ, ਨਿਗਾਹ ਇੱਧਰ ਆ। ਹੁਣ ਵੇਖਿਆ ਕਰ ਵੀ ਆ ਰੇਡ ਪਾਉਣ ਡਿਆ ਇਦਾਂ, ਵੀ ਭਲਵਾਨ ਭਲਵਾਨ ਮੈਨੂੰ ਲਵਾਉਣ ਡਿਆ। ਹੁਣ ਟਾਈਮ ਜਿਸ ਤਰ੍ਹਾਂ ਰੇਡਰ ਤੁਰਿਆ, ਮੂੰਹ ਚ ਗਿਣ ਲਾ, 1, 2, 3, 4, 5, 6, 20, 21, 22, 23 ਹੋ ਗਏ ਨਾ, ਰੇਡਰ ਪਚਲ ਹੋ ਗਿਆ, ਪਚਲ ਹੋ ਗਿਆ ਨਾ ਰੇਡਰ। ਹੁਣ ਰੇਡਰ ਨੇ ਕੰਮ ਕਰਨਾ ਹੀ ਕਰਨਾ। ਉਦੋਂ ਨਹੀਂ ਲੱਗਦਾ। ਉਦੋਂ ਭਲਾ ਕਦੋਂ ਲੱਗਦਾ? ਤੂੰ ਵੇਖ, ਪਿਛਲੇ ਬੰਨੇ ਮੇਰੇ ਤੋਂ ਕੋਈ ਆਪਸ਼ਨ ਨਹੀਂ ਹੁੰਦੀ ਘੁੰਮਣ ਨੂੰ। ਹੁਣ ਜਿੱਥੇ ਮੈਂ ਟੱਚ ਬਚਾਉਣਾ, ਮੈਂ ਬਚਾ ਲੈਣਾ, ਬੜਾ ਟੱਚ ਬਚਾਉਣਾ, ਪਰ ਜਿੱਥੋਂ ਮੇਰੇ ਤੋਂ ਆਪਸ਼ਨ ਨਹੀਂ ਹੁੰਦੀ, ਫਿਰ ਮੈਂ ਕੀ ਕਰਾਂ ਉੱਥੇ? ਉਹ ਦਿਮਾਗ ਨਹੀਂ ਰੱਖਦਾ। ਇੱਕ ਚੀਜ਼ ਹੁੰਦੀ ਹੈ, ਆਪਾਂ ਜਾਨ ਨਾਲ ਜੱਫੇ ਪਾਉਣੇ, ਇੱਕ ਹੁੰਦਾ ਵਾ ਕਿ ਆਪਾਂ ਚਾਤਰੀ ਨਾਲ ਜੱਫੇ ਪਾਉਣੇ, ਚਤਰ, ਸ਼ਾਰਪ ਦਿਮਾਗ, ਚਤਰ ਹੋ ਕੇ। ਚੋਰ ਜੱਫਾ ਨਹੀਂ ਜਿਹਨੂੰ ਕਹਿ ਦਿੰਦੇ, ਇੱਕਦਮ ਚਲਾਕੀ ਖੇਡੀ ਦੇ ਜੱਫਾ ਪਾ ਤਾ। ਆਹ ਨਹੀਂ ਖੇਡਦਾ, ਦਾਅ ਨਹੀਂ ਖੇਡਦਾ।
ਉਹ ਦਿਮਾਗ ਖੋਲ। ਹੁਣ ਵੇਖਿਆ ਕਰ ਇੱਧਰ, ਮੈਂ ਤੈਨੂੰ ਏਦਾਂ ਲਵਾਇਆ ਨਾ, ਇੱਧਰ ਏਦਾਂ ਤੂੰ ਲੱਗਾ, ਵੇਖਿਆ ਕਰ ਵੀ ਆਹ ਬਾਂਹ ਕੱਢੀ ਆ ਭਲਵਾਨ ਦੇ ਅਗਾੜੀ, ਕੀ ਹੁਣ ਭਲਵਾਨ ਨੂੰ ਕੀ ਕਰਨ ਲੱਗੇ ਆ। ਆਹ ਵੇਖ, ਇੱਥੇ ਬਹਿ ਕਰ। ਫਿਰ ਤੇਰਾ ਉਹਨਾਂ ਨੂੰ ਇੱਕ ਚੀਜ਼ ਆ ਵੀ ਦੋਵਾਂ ਪੱਟਾਂ ਨੂੰ ਜਾਂਦਾ, ਦੋਵਾਂ ਪੱਟਾਂ। ਹੁਣ ਵੇਖ, ਇੱਥੇ ਖਲੋਤਾ ਨਾ ਤੂੰ, ਆਹ ਚੀਜ਼ ਆ, ਇੱਧਰ ਵੇਖ। ਆਹ ਚਪੇੜ ਮਾਰ ਇੱਧਰੋਂ, ਆਹ ਮਾਰੀ ਇੱਥੇ, ਆਹ ਸਿੱਧੀ ਖੁੱਚ ਪਹਿਲਾਂ ਥੱਲੇ। ਕੋਈ ਹੁਣ ਪਾਲਾ ਕਿੱਦਾਂ ਲੱਗਦਾ ਹੁੰਦਾ? ਪਾਲਾ ਇੱਧਰੋਂ ਲੱਗਦਾ ਹੁੰਦਾ, ਉੱਤੋਂ ਮਾਰ ਕੇ ਥੱਲਿਓਂ ਤੇ ਸਿੱਧੇ ਪੱਟ ਫੜ ਲੈਂਦਾ। ਉਹ ਪਾਲੇ ਵਰਗਾ ਤੇਰਾ ਸਰੀਰ, ਕਿੱਡਾ ਤੇਰਾ ਤਕੜਾ ਸਰੀਰ, ਕਿੱਡਾ ਵਧੀਆ।
ਭਲਵਾਨ ਜੀ, ਉਸ ਵੇਲੇ ਮੁੱਧਾ ਮਾਰ ਦਿੰਦਾ।
ਉਸ ਹਿਸਾਬ ਨਾਲ ਮਿਹਨਤ ਨਹੀਂ ਹੈਗੀ, ਮਿਹਨਤ ਲਾਉਣੀ ਪੈਣੀ ਹੈ।
ਮਿਹਨਤ ਚਾਲੂ ਕਰ ਭਲਵਾਨਾ।
ਹਾਂਜੀ। ਮਿਹਨਤ ਨਹੀਂ ਹੈਗੀ, ਮੈਂ ਤੈਨੂੰ ਦੱਸਾਂ, 0% ਮਿਹਨਤ।
ਮੇਰਾ ਫੋਨ ਦੇ ਰਾਜੇ।
ਜਾਂ ਮਿਹਨਤ ਲੱਗੀ ਹੋਵੇ ਸਹੀ ਤੇ ਬੰਦੇ ਤੂੰ ਮੂਧੇ ਕਰ ਕਰ ਨਾ ਸੁੱਟ ਦੇ ਤੇ ਆਪ ਮਤਲਬ ਗੁੱਟ ਫੜ ਲੈ, ਕਿੰਨੀ ਕੁ ਜ਼ੋਰ ਨਾਲ ਫੜ, ਫੜ ਤੇ ਸਹੀ, ਮੈਂ ਗ੍ਰਿਪ ਵੇਖਣੀ ਓਏ। ਉਹ ਗ੍ਰਿਪ ਵੇਖਣੀ ਸਾਲਿਆ, ਫੜ। ਤੈਨੂੰ ਮੈਂ ਦੱਸਦਾ, ਤੈਨੂੰ ਕੋਈ ਮੱਤ ਹੀ ਦਊਂਗਾ। ਆ ਫੜ, ਆ ਫੜ ਲਿਆ ਨਾ ਘੁੱਟ ਕੇ। ਹੁਣ ਤੈਨੂੰ ਮੈਂ ਦੱਸਦਾ। ਹਾਂਜੀ। ਆਹ ਭਲਾ ਕੀ ਚੀਜ਼ ਹੈ, ਹੁਣ ਤੂੰ ਇਹ ਅੰਗ ਦੀ ਮਿਹਨਤ ਨਹੀਂ ਕਰਦਾ, ਤੈਨੂੰ ਨਹੀਂ ਪਤਾ। ਕਹਿੰਦੇ ਹੁੰਦੇ ਆ, ਪੂਤ ਪਰ ਘੋੜਾ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ। ਵੀ ਪਿਓ ਤੇ ਪੁੱਤ ਜਾਂਦਾ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ। ਹੁਣ ਬਾਜੀ ਜੰਡ ਦਾ ਮੁੰਡਾ ਵੇਖਿਆ?
ਵੇਖਿਆ, ਵੇਖਿਆ।
ਹੁਣ ਵੇਖਿਆ ਇੱਕ ਦਿਨ ਖੇਡਦਾ ਇਹਨੂੰ, ਉਹ ਕੀ ਕਰਦਾ? ਗੁੱਟ ਫੜਦਾ ਆਪਦੇ ਪਿਓ ਵੱਲ। ਜਿੱਦਾਂ ਉਹ ਕਿਹੜੀ ਗੱਲੋਂ ਗੁੱਟ ਫੜਦਾ? ਉਹਨੇ ਮਿਹਨਤ ਕੀਤੀ ਆ ਹੱਥਾਂ ਦੀ, ਉਹਦੇ ਪਿਓ ਨੇ ਮਿਹਨਤ ਕਰਾਈ ਆ ਠੋਕ ਕੇ, ਠੀਕ ਹੈ। ਤੁਸੀਂ ਭਲਵਾਨ ਜੀ, ਜਿਹੜੀ ਭਲਵਾਨੀ ਆ ਨਾ, ਭਲਵਾਨੀ ਅੱਗ ਦੇ ਚਣੇ ਚੱਬਣ ਬਰਾਬਰ ਆ। ਇਹ ਇੰਨੀ ਈਜੀ ਨਹੀਂ ਹੈ, ਆਪਾਂ ਈਜੀ ਲੈ ਗਏ ਇਹ ਚੀਜ਼ ਨੂੰ। ਤੇ ਉਹ ਚੀਜ਼ ਚੱਬਣ ਬਰਾਬਰ, ਪਰ ਤੁਸੀਂ ਉੱਥੋਂ ਤੱਕ ਜਾਂਦੇ ਨਹੀਂ। ਹੁਣ ਤੇਰੀ ਆਹ ਬੋਰੀ ਹੋਵੇ, ਆਹ ਸਰੀਰ ਹੋਵੇ ਤੇ ਬੰਦੇ ਦੇ ਅਗਾੜੀਓਂ ਬੈਲੈਂਸ ਵਿਗੜ ਜੂ। ਕਿੱਦਾਂ ਵਿਗੜ ਜੂ ਇਹ? ਕਿਉਂ ਕਿ ਦਿਮਾਗ ਤੋਂ ਮੈਂ ਪ੍ਰਿਪੇਅਰ ਨਹੀਂ ਹੈਗਾ, ਤੂੰ ਮਿਹਨਤ ਤੋਂ ਕੱਚਾ। ਹੁਣ ਇੱਕ ਚੀਜ਼ ਹੁੰਦੀ ਆ, ਬੰਦੇ ਦਾ ਮਾਸ ਵੱਧ ਹੋਵੇ, ਕਿਸੇ ਬੰਨਿਓਂ ਪੋਲਾ ਹੋਵੇ, ਉਹਦੇ ਸਰੀਰ ਕਹਿਣੇ 'ਚ ਨਾ ਹੋਵੇ, ਤੇ ਫਿਰ ਉਹ ਬੰਦਾ ਮੋੜਾਂ ਵੱਜ ਕੇ ਲੱਥ ਸਕਦਾ। ਹੁਣ ਜਿਹੜੇ ਬੰਦੇ ਨੇ ਮਿਹਨਤ ਕੀਤੀ ਆ, ਜਿਹੜੇ ਬੰਦੇ ਦਾ ਰੋਮ ਰੋਮ ਮਿਹਨਤ ਨਾਲ, ਤੇ ਉਹ ਬੰਦਾ ਟੁੱਟ ਕਿੱਦਾਂ ਜਾਊ ਸਾਈਡ ਤੇ? ਇਹ ਮੇਰੀਆਂ ਗੱਲਾਂ ਤੂੰ ਸਮਝਿਆ ਕਰ, ਮੈਂ ਕਿੱਥੋਂ ਬੋਲਦਾ। ਪਰ ਨਹੀਂ, ਉੱਥੋਂ ਤੱਕ ਨਹੀਂ ਮਿਹਨਤ ਕਰਦਾ ਪੁੱਤ। ਹੁਣ ਵੇਖ, ਹੁਣ ਤੇਰੇ 'ਚ ਮਿਹਨਤ ਆ ਨਾ, ਤੂੰ ਆ ਲੱਗਾ, ਉਹਨੇ ਕਿਹਾ ਭਲਵਾਨ ਜੀ, ਉਹ ਤੇਰੇ 'ਚ ਐਕਟੀਵਿਟੀ ਹੋਰ ਹੋਣੀ ਆ, ਛੱਡ ਦੇ। ਫਿਰ ਤੈਨੂੰ ਨਹੀਂ ਪਤਾ ਲੱਗਣਾ, ਤੂੰ ਬੰਦੇ ਦੇ ਉੱਤੇ ਵੈਸੇ ਹੀ ਆਟੋਮੈਟਿਕ ਉੱਤੇ ਚੜ੍ਹਨਾ, ਕਿਉਂਕਿ ਤੂੰ ਮਿਹਨਤ ਲੱਗੀ, ਤੇਰੇ ਮਸਲ ਐਕਟਿਵ ਆ ਪੂਰੇ, ਤੂੰ ਬੰਦੇ ਦੇ ਉੱਤੇ ਚੜ੍ਹਨਾ। ਤੇ ਜਦੋਂ ਆਪਣੀ ਮਿਹਨਤ ਨਹੀਂ ਲੱਗੀ ਤੇ ਬੰਦੇ, ਹੁਣ ਵੇਖੀਂ, ਮੈਂ ਤੈਨੂੰ ਅੱਜ ਮੇਰੀ ਗੱਲ ਯਾਦ ਰੱਖੀਂ, ਮੈਨੂੰ ਆਪਦੇ 'ਚ ਭਲਾ ਕਿਹੜੀ ਕਮੀ ਪੇਸ਼ੀ ਲੱਗਣ ਡਈ, ਹੁਣ ਮੇਰੇ ਤੋਂ ਤੇਗਾ ਨਹੀਂ ਵੱਜਣ ਡਿਆ, ਮੈਂ ਭਾਰਾ ਹੋ ਗਿਆ, ਮੇਰੇ ਤੋਂ ਤੇਗਾ ਨਹੀਂ। ਹੁਣ ਮੈਂ ਤੈਨੂੰ ਦੱਸੀਂ, ਜਿੱਦਣ ਹੁਣ ਮੈਚ ਹੋਏ, ਦੋਵਾਂ ਤਿੰਨਾਂ ਦਿਨਾਂ, ਹਫ਼ਤੇ ਤੱਕ ਮੈਂ ਤੇਗਾ ਮਾਰੂੰਗਾ।
ਕੋਈ ਗੱਲ।
ਕਿਉਂਕਿ ਮੈਨੂੰ ਪਤਾ ਲੱਗਣ ਡਿਆ ਹੁਣ ਮੇਰੇ 'ਚ ਕਿਹੜੀ ਕਮੀ ਪੇਸ਼ੀ। ਜੇ ਤੁਸੀਂ ਯੰਗ ਏਜ, ਜੇ ਤੁਸੀਂ ਹੁਣ ਨਹੀਂ ਕਰਨਾ ਪੁੱਤ, ਕਰਨਾ ਕਦੋਂ ਆ? ਮੈਂ ਤੇ ਤੁਹਾਡੇ ਨਾਲ ਹੁਣ ਮੰਨ ਕੇ ਚੱਲ ਮੱਥਾ ਰੌਲਾ ਹੀ ਪਾ ਸਕਦਾ ਤੇਰੇ ਅਗਾੜੀ ਵੀ ਏਦਾਂ ਨਹੀਂ ਪੁੱਤ, ਏਦਾਂ ਕਰ ਲਾ ਚੀਜ਼। ਹੁਣ ਵੇਖ, ਇੱਕ ਕੱਲੀ ਚੀਜ਼ ਇਹ ਨਾ ਸੋਚਿਆ ਕਰ, ਜੀਤੀ ਕੁੰਦਨ ਹੋਣੀ ਦੂਜੇ ਤੀਜੇ, ਉਹ ਜਿੰਨਾ ਫਾਸਟ ਗਿੱਟਿਆਂ ਨੂੰ ਜਾਂਦਾ ਏ, ਹੁਣ ਮੈਂ ਜਾਫੀ ਨਹੀਂ ਵੇਖਿਆ ਜਿਹੜਾ ਗਿੱਟਿਆਂ ਨੂੰ ਜਾਂਦਾ। ਗਿੱਟੇ ਚੁੱਕਦਾ ਹੀ ਨਹੀਂ ਕੋਈ। ਉਹ ਸਿੱਧਾ ਜਾਂਦਾ ਹੁੰਦਾ ਸੀ, ਆਹ ਚੀਜ਼ਾਂ ਸਿੱਧਾ ਜਾਣਾ ਉਹਨੇ, ਸਿੱਧੇ ਐ ਸਿੱਧੇ ਗਿੱਟੇ ਖਿੱਚਣੇ ਤੇ ਬੰਦਾ ਮੂਧਾ ਕਰ, ਇੰਨਾ ਤੇਜ਼ ਕਿ ਐ ਇੱਕੇ ਦਮ ਐ ਜਾਣਾ, ਸਿੱਧਾ ਜਾਣਾ, ਮੂਧਾ ਕਰ ਦੇਣਾ ਬੰਦੇ। ਕਹਿੰਦੇ ਇੱਕ ਹੋਂਦੇ ਬੰਦੇ ਉਦੋਂ ਇਹਨੇ 2003-2 ਚ ਮੂਧੇ ਕੀਤੇ ਆ ਗਿੱਟਿਆਂ ਤੋਂ ਫੜ ਫੜ ਕੇ। ਬੰਦਾ ਜਿਹੜਾ ਜਾਫੀ ਹੁੰਦਾ ਨਾ, ਕੋਈ ਵੀ ਜਾਫੀ ਆ, ਹੁਣ ਮਿਲਣਾ ਰੇਸ ਦੇ ਵਿੱਚ ਰਹਿਣਾ ਤੇ ਇੱਕ ਯੰਗ ਏਜ, ਇੱਕ ਰੇਸ ਦੇ ਵਿੱਚ ਰਹਿਣਾ, ਉਹ ਮੰਨ ਕੇ ਚੱਲ ਰਾਤ ਦਿਨ ਇਹੋ ਚੀਜ਼ ਸੋਚੀ ਜਾ, ਮੈਂ ਤਕੜਾ ਹੋਣਾ, ਮੈਂ ਉੱਥੋਂ ਤੱਕ ਜਾਣਾ। ਅਜੇ ਏਕਮ, ਏਕਮ, ਏਕਮ ਹੋਈ ਜਾਂਦੀ ਆ, ਮੇਰੀ ਨਿਗਾਹ 'ਚ ਨਹੀਂ ਹੈਗਾ ਅਜੇ ਤੂੰ। ਆਹ ਸੋਸ਼ਲ ਮੀਡੀਆ ਤੈਨੂੰ ਜੋ ਮਰਜ਼ੀ ਕਹੀ ਜਾਵੇ, ਏਕਮ, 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 ਨਾ। ਇਹ ਚੀਜ਼ ਜੇ ਵੇਖ, ਸ਼ੋਹਰਤ ਹੈ ਨਾ ਜਿਹੜੀ, ਸ਼ੋਹਰਤ ਜਿੱਦਾਂ ਮਰਜ਼ੀ, ਹੁਣ ਤੇਰੇ 'ਚ ਯੰਗ ਏਜ, ਤੇਰੇ ਤੇ ਦਾਅ ਹੀ ਸੱਤ ਅੱਠ ਦਾਅ ਚਾਹੀਦੇ, ਤੇਰੇ 'ਚੋਂ 10 ਦਾਅ ਚਾਹੀਦੇ ਘੱਟੋ ਘੱਟ। ਹੁਣ ਵੇਖ, ਜਿਹੜੇ ਜਿਹੜੇ ਜਾਫੀ ਆਏ ਨਾ ਟਾਈਮ ਸਿਰ ਤੇ, ਉਹਨਾਂ ਨੇ ਵੱਖੋ ਵੱਖਰਾ ਆਪਦਾ ਦੌਰ ਲੈ ਕੇ ਆਂਦਾ। ਜੇ ਮੰਗੀ ਆਇਆ, ਮੰਗੀ ਨੇ ਆਪਦਾ ਦੌਰ ਲੈ ਕੇ ਆਂਦਾ। ਪਾਲਾ ਆਇਆ, ਪਾਲੇ ਨੇ ਆਪਦਾ ਦੌਰ ਲੈ ਕੇ ਆਂਦਾ। ਬਿੱਟੂ ਆਇਆ, ਬਿੱਟੂ ਨੇ ਆਪਦਾ ਦੌਰ ਲੈ ਕੇ ਆਂਦਾ। ਗੋਗੋ ਵਰਗੇ ਆਏ, ਗੋਗੋ ਵਰਗੇ ਆਪਦੇ ਦੌਰ ਲੈ ਕੇ ਆਂਦੇ। ਸਾਰਿਆਂ ਜਾਫੀ, ਜਿਹੜੇ ਜਿਹੜੇ ਜਾਫੀ ਆਏ ਆ ਨਾ, ਉਹਨਾਂ ਨੇ ਸਾਰੇ ਵੱਖੋ ਵੱਖਰੇ ਆਪਦੇ ਦੌਰ ਲਿਆਂਦੇ ਨਾਲ। ਹੁਣ ਜਦੋਂ ਮੰਗੀ ਆਇਆ, ਕਿਸੇ ਨੂੰ ਨਹੀਂ ਪਤਾ, ਮੰਗੀ ਆ ਬਾਂਹ ਮਾਰ ਕੇ ਤੇ ਫੜਦਾ ਸੀ। ਬਿੱਟੂ ਜਦੋਂ ਉੱਠਿਆ, ਉਦੋਂ ਸਾਰੇ ਰੇਡਰ ਭਾਰੇ ਹੁੰਦੇ ਸੀ। ਬਿੱਟੂ ਉੱਤੇ ਚਪੇੜ ਮਾਰਨੀ, ਥੱਲੇ ਖੁੱਚ ਫੜ ਲੈਣੀ, ਕੈਂਚੀ ਪਾ ਦਿਆ ਕਰਨੀ। ਗੋਗੋ ਆਇਆ, ਗੋਗੋ ਤੇ ਏਡੀ ਦੂਰੋਂ ਗਿੱਟਾ ਚੁੱਕ ਦਿੰਦਾ ਸੀ ਬੰਦੇ ਦਾ। ਏਕਮ ਆਇਆ, ਏਕਮ ਨੇ ਵੱਖਰੇ ਦਾਅ ਲੈ ਕੇ ਆਇਆ। ਤੇ ਏਦਾਂ ਬੰਦੇ ਨੂੰ ਤੁਰਨਾ ਤੇ ਆਹ ਲੱਤ ਲਾ ਕੇ, ਟੰਗੀ ਲਾ ਕੇ ਸੁੱਟਦਾ ਰਿਹਾ। ਉਹ ਵੱਖਰਾ ਦਾਅ ਲੈ ਕੇ ਆਇਆ, ਦੌਰ ਲੈ ਕੇ ਆਇਆ। ਫਿਰ ਅਸੀਂ ਉੱਠੇ, ਸਾਡੇ 'ਚ ਰੱਬ ਨੇ ਜਾਨ ਜ਼ਿਆਦੀ ਪਾ ਕੇ ਘਲਾਈ ਤੇ ਅਸੀਂ ਅਗਾੜੀਓਂ ਘੇਰਨ ਵਾਲੇ ਹੋ ਗਏ। ਜਿੱਦਾਂ ਜਿੱਦਾਂ ਕੋਈ ਕੋਈ ਬੰਦਾ ਆਇਆ ਵਾ ਨਾ, ਉਹ ਆਪੋ ਆਪਣਾ ਦੌਰ ਲੈ ਕੇ ਆਇਆ। ਤੇ ਹੁਣ ਤੂੰ ਦੱਸ ਵੀ ਤੂੰ ਕਿਹੜਾ ਦੌਰ ਲੈ ਕੇ ਆਉਣਾ? ਹਾਂ, ਮੇਰੀ ਗੱਲ ਨਾ, ਇਹ ਦਿਮਾਗ ਦੇ ਵਿੱਚ ਪਾਈਂ ਚੀਜ਼ ਆ ਵੀ ਦੌਰ ਕਿਹੜਾ ਲੈ ਕੇ ਆਉਣਾ। ਹੁਣ ਵੇਖ, ਹਰ ਕੋਈ ਜਾਫੀ ਹੁੰਦਾ, ਉਹਦਾ ਕਰੈਕਟਰ ਹੁੰਦਾ ਵੀ ਮੈਂ ਐਸ ਤਰੀਕੇ ਦਾ ਜੱਫਾ ਲਾਉਣਾ ਤੇ ਮੈਂ ਐਸ ਤਰੀਕੇ ਨਾਲ ਜੱਫਾ ਪਾ ਦੇਣਾ, ਆਪੋ ਆਪਣਾ ਦਾਅ ਵਾ। ਹੁਣ ਤੂੰ ਦੱਸ ਵੀ ਤੇਰੇ ਤੋਂ ਕਿਹੜਾ ਦਾਅ ਵਾ, ਤੂੰ ਕਿਹੜੇ ਦਾਅ ਨਾਲ ਵੀ ਮੈਂ ਜੱਫਾ ਪਾ ਦੇਣਾ। ਹੁਣ ਵੇਖ, ਜਿਹੜੇ ਜਾਫੀ ਤਕੜੇ ਖੇਡੇ ਆ ਨਾ, ਜਿਹੜੇ ਜਾਫੀਆਂ ਦਾ ਨਾਮ ਆ, ਉਹਨਾਂ ਜਾਫੀਆਂ ਤੋਂ ਇੱਕ ਦਾਅ ਨਹੀਂ, ਉਹਨਾਂ ਤੋਂ ਕਈ ਦਾਅ ਸੀ ਤੇ ਉਹ ਫੇਰ ਤਕੜੇ ਖੇਡੇ ਆ ਤੇ ਫੇਰ ਉਹਨਾਂ ਸਾਰਾ ਕੁਝ ਕੀਤਾ। ਹੁਣ ਜੇ ਪਾਲਾ ਲੈ ਲਈਏ, ਪਾਲੇ ਤੋਂ ਕਿੰਨੇ ਦਾਅ ਸੀ? ਪਾਲਾ ਗੁੱਟ ਫੜਦਾ ਸੀ, ਚਪੇੜ ਮਾਰ ਕੇ ਪੱਟ ਫੜਦਾ ਸੀ, ਅਗਾੜੀ ਹੁੰਦਾ ਸੀ, ਬਗਲ ਚਾੜ੍ਹ ਕੇ ਸੁੱਟਦਾ ਸੀ, ਬਾਹਾਂ ਝਾੜ ਕੇ ਸੁੱਟਦਾ ਸੀ। ਖੁਸ਼ੀ ਵੇਖ ਲਈਏ, ਖੁਸ਼ੀ ਦੇ ਜਿੰਨਾ ਪੈਰਾਂ ਤੇ ਪੱਕਾ ਕਿਹੜਾ ਜਾਫੀ?
ਭਲਵਾਨ ਜੀ ਅੱਗੇ ਹੋ ਕੇ ਸੁੱਟ ਲੈਂਦਾ।
ਹੁਣ ਤੂੰ ਦੱਸ, ਤੂੰ ਪੈਰਾਂ ਤੇ ਖਲੋਣਾ ਤੇ ਫੇਰ ਕਿੱਦਾਂ ਖਲੋਣਾ? ਤੇ ਫੇਰ ਕੀ ਕਰਨੀ, ਕਦੋਂ ਕਰਨੀ ਮਿਹਨਤ? ਨਹੀਂ ਨਹੀਂ, ਉਹ ਨਹੀਂ ਪੁੱਤ ਲਾਉਂਦਾ ਮਿਹਨਤ। ਮੈਂ ਤੈਨੂੰ ਦੱਸੂ ਜਿਹੜੀ ਮਿਹਨਤ ਲਾਉਣੀ, ਸਵੇਰੇ 3 ਵਜੇ ਇੱਥੇ ਚਾਹੀਦਾ ਤੂੰ ਤੇ 3 ਵਜੇ ਮੈਂ ਘਰੇ ਹੀ ਹੋਣਾ ਸਵੇਰੇ। ਤੈਨੂੰ ਮੈਂ ਦੱਸੂ ਫਿਰ ਮਿਹਨਤ ਕਿੱਦਾਂ ਲੱਗਦੀ।